ਹੁਣ ਸਿਮਰਨ ਕਰਦੇ ਆ, ਗੁਰਬਾਣੀ ਪੜ੍ਹਦੇ ਆ ਤੇ ਕਹਿੰਦੇ ਚੌਂਕੜਾ ਨਹੀਂ ਲੱਗਦਾ, ਉਬਾਸੀਆਂ ਆਉਂਦੀਆਂ, ਵਿਚਾਰ ਆਉਂਦੇ ਆ, ਸਰੀਰ ਸਾਡਾ ਬੈਠਿਆ ਨਹੀਂ ਜਾਂਦਾ, ਕੰਡੇ ਵੱਜਦੇ ਆ, ਨੀਂਦ ਆਉਂਦੀ ਆ। ਉਹ ਸਿਮਰਨ ਦਾ ਜਾਂ ਗੁਰਬਾਣੀ ਦਾ ਜਾਂ ਸੰਗਤ ਦਾ ਕਸੂਰ ਨਹੀਂ, ਅੰਦਰ ਅਗਨ ਗਰਮੈਸ਼ ਇੰਨੀ ਹੋਈ ਪਈ ਹੈ। ਤੇ ਫਿਰ ਜਿਹੜੇ ਡਾਕਟਰ ਕਹਿੰਦੇ ਵੀ ਜੀ ਇਹਨੂੰ ਇੰਨੀ ਗਰਮੈਸ਼ ਹੋ ਗਈ ਆ, ਓਨੇ ਦਿਨ ਇਹਨੂੰ ਹਲਕੀ ਖੁਰਾਕ ਦਿਓ, ਇਹਨੂੰ ਪੀਣ ਵਾਲੀ ਦਿਓ ਜਿਹੜੀ ਸੌਖੀ ਪਚ। ਸੋ ਬੇਸ਼ੱਕ ਸਾਡੇ ਉੱਤੋਂ ਬੈਠਾ ਨਾ ਜਾਏ, ਉੱਠਿਆ ਨਾ ਜਾਏ, ਨੀਂਦ ਜ਼ੋਰ ਪਾਏ, ਉਬਾਸੀਆਂ ਆਉਂਦੀਆਂ, ਵਿਚਾਰ ਆਉਂਦੇ, ਕੀ ਕੀ ਯਾਦ ਆਉਂਦਾ, ਪਰ ਅਸੀਂ ਸਿਮਰਨ ਨਹੀਂ ਛੱਡਣਾ। ਜਿਆਦਾ ਨਹੀਂ ਹੁੰਦਾ ਥੋੜਾ ਕਰਨਾ, ਥੋੜਾ ਨਹੀਂ ਹੁੰਦਾ ਹੋਰ ਥੋੜਾ ਕਰਨਾ। ਉਹ ਜਿਹੜਾ ਥੋੜਾ ਥੋੜਾ ਸਿਮਰਨ ਹੈ, ਉਹ ਹੌਲੀ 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 ਅੰਦਰ ਜਗ੍ਹਾ ਬਣਾਉਂਦਾ ਜਾਂਦਾ, ਜਗ੍ਹਾ ਬਣਾਉਂਦਾ ਜਾਂਦਾ। ਉਹ ਫਿਰ ਵੱਧ ਭੁੱਖ ਲੱਗਣ ਲੱਗ ਜਾਂਦੀ ਹੈ। ਫਿਰ ਮਹਾਰਾਜ ਕੀ ਕਹਿੰਦੇ? ਸਾਚੇ ਨਾਮ ਕੀ ਲਾਗੈ ਭੂਖ। ਇੱਕ ਐਸੀ ਅਵਸਥਾ ਹੈ ਕਿ ਨਾਮ ਜਪਿਆ ਨਹੀਂ ਜਾਂਦਾ। ਨਾਮ ਜਪਣ ਜਿਹੜੇ ਜਪਦੇ ਆ, ਉਹਨਾਂ ਕੋਲੋਂ ਵੀ ਆਪਾਂ ਉੱਠ ਕੇ ਚਲੇ ਜਾਂਦੇ ਆ। ਇੱਕ ਸਮਾਂ ਐਸਾ ਹੁੰਦਾ ਵੀ ਇੰਨੀ ਗਰਮੀ ਹੁੰਦੀ ਆ ਮਨ 'ਚ, ਪਰ ਜਿਵੇਂ ਪਹਿਲੋਂ ਨਾਮ ਜਪਣ ਵਾਲਿਆਂ ਕੋਲ ਬੈਠੇ, ਫਿਰ ਨਾਮ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਦੇ ਕੋਲ ਬੈਠੇ, ਉਹਨਾਂ ਦੀਆਂ ਜਿਹੜੀ ਦ੍ਰਿਸ਼ਟੀ ਦਾ ਅੰਮ੍ਰਿਤ ਰਸ ਹੁੰਦਾ ਹੈ, ਉਹਨਾਂ ਦੀਆਂ ਵਾਈਬ੍ਰੇਸ਼ਨਸ ਹੁੰਦੀਆਂ ਨੇ, ਹੌਲੀ ਹੌਲੀ ਮਨ ਨੂੰ ਠੰਡਾ ਪਾਉਂਦਿਆਂ ਪਾਉਂਦਿਆਂ ਥੋੜਾ ਥੋੜਾ ਜਪਣਾ, 5 ਮਿੰਟ, 10 ਮਿੰਟ, ਭੁੱਖ ਲੱਗਣ ਲੱਗ ਗਈ, ਐਸੀ ਅਵਸਥਾ ਬਣ ਗਈ। ਸਾਚੇ ਨਾਮ ਕੀ ਲਾਗੈ ਭੂਖ, ਤਿਤ ਭੁੱਖ ਖਾਏ ਚੱਲੀਐ ਦੂਖ। ਫਿਰ ਜਿਵੇਂ ਜਿਵੇਂ ਭੁੱਖ ਲੱਗਦੀ ਹੈ, ਭੁੱਖ ਲੱਗੂਗੀ, ਜੀਵ ਅਨਾਜ ਛਕਦਾ, ਅਨਾਜ ਖਾ ਕੇ ਫਿਰ ਸਾਰੇ ਸਰੀਰ ਦਾ ਦਰਦ ਖਤਮ ਹੋ ਜਾਂਦਾ। ਇਸੇ ਤਰ੍ਹਾਂ ਨਾਮ ਜਪਣ ਦੀ ਭੁੱਖ ਲੱਗੀ, ਭੁੱਖ ਲੱਗਣ ਨਾਲ ਆਪਾਂ ਹੋਰ ਨਾਮ ਜਪਿਆ, ਹੋਰ ਜਪਿਆ ਤੇ ਹੋਰ ਜਪਣ ਨਾਲ ਅੰਮ੍ਰਿਤ ਪ੍ਰਗਟ ਹੋਇਆ। ਹਉਮੈ ਜਗ੍ਹਾ ਛੱਡਦੀ ਹੈ, ਫਿਰ ਉਵੇਂ ਨਹੀਂ ਛੱਡਦੀ। ਜੇ ਆਪਾਂ ਬਹਾਨਾ ਲਾ ਦਈਏ, ਆਪਾਂ ਕੋਈ ਗਿਆਨ ਕਰਨ ਲੱਗ ਜਾਈਏ, ਆਪਾਂ ਕੋਈ ਕੀਰਤਨ ਸੁਣਨ ਲੱਗ ਜਾਈਏ, ਆਪਾਂ ਕੋਈ ਹੋਰ ਮੈਡੀਟੇਸ਼ਨ, ਕੋਈ ਕਹਾਣੀਆਂ, ਕੋਈ ਕਿਤੇ ਬਾਹਰ, ਇਸ ਤਰ੍ਹਾਂ ਨਹੀਂ। ਬਿਨਾਂ ਸੱਚੇ ਨਾਮ ਤੋਂ, ਗੁਰਮੰਤਰ ਤੋਂ ਹਉਮੈ ਰਾਹ ਛੱਡਦੀ ਨਹੀਂ। ਹੁਣ ਜਿਵੇਂ ਥੋੜਾ ਸਮਾਂ ਆਪਾਂ ਨਾਮ ਜਪਦੇ ਆ, ਉਹਦੇ ਨਾਲ ਅੰਮ੍ਰਿਤ ਅੰਦਰ ਪ੍ਰਗਟ ਹੁੰਦਾ ਹੈ ਤੇ ਜੀਵ ਥੋੜਾ ਜਿਹਾ ਹੌਸਲੇ ਵਿੱਚ ਆ ਜਾਂਦਾ ਹੈ ਵੀ ਮੇਰੇ ਅੰਦਰ ਥੋੜੀ ਜਿਹੀ ਖੁਸ਼ੀ ਹੋਈ ਹੈ। ਪਰ ਧਿਆਨ ਰੱਖਣਾ ਪੈਂਦਾ, ਜਿਵੇਂ ਆਪਾਂ ਜਿਹੜੇ ਜ਼ਿਆਦਾ ਨਸ਼ਾ ਕਰਨ ਵਾਲੇ ਹੁੰਦੇ ਆ, ਜੇ ਕੋਈ ਜ਼ਿਆਦਾ ਸ਼ਰਾਬ ਪੀਣ ਵਾਲਾ ਹੁੰਦਾ, ਉਹਨੂੰ ਭਰਤੀ ਰੱਖਦੇ, ਉਹਦਾ ਇਲਾਜ ਕਰਾਉਂਦੇ, ਉਹ ਠੀਕ ਹੋ ਜਾਂਦਾ। ਉਸ ਤੋਂ ਬਾਅਦ ਇਹਨੂੰ ਹੌਸਲਾ ਹੋ ਜਾਂਦਾ ਵੀ ਠੀਕ ਤਾਂ ਹੋ ਹੀ ਜਾਂਦੇ ਆ, ਉਹ ਦੁਬਾਰੇ ਪੀਣ ਲੱਗ ਜਾਂਦਾ। ਨਾਮ ਜਪਣ ਨਾਲ, ਸੰਗਤ ਕਰਨ ਦੇ ਨਾਲ, ਦ੍ਰਿਸ਼ਟੀ ਵਿੱਚ ਰਹਿਣ ਨਾਲ ਜਦੋਂ ਥੋੜੇ ਜਿਹੇ ਗੁਣ ਬਣਦੇ ਨੇ, ਪੁੰਨ ਬਣਦੇ ਆ, ਮਨ ਥੋੜਾ ਹੌਸਲੇ ਵਿੱਚ ਆਉਂਦਾ, ਵਿਚਾਰ ਘਟਣ ਲੱਗ ਜਾਂਦੇ ਆ, ਉਹ ਜੀਵ ਫਿਰ ਉਹਦੀ ਰਾਖੀ ਕਰਨੀ ਪੈਂਦੀ ਆ। ਆਪ ਦੀ ਰਾਖੀ ਪਹਿਲੋਂ ਆਪ ਕਰਨੀ ਆ ਤੇ ਫਿਰ ਗੁਰਸਿੱਖਾਂ ਨੂੰ ਕਿਹਾ ਵੀ ਤੁਹਾਡਾ ਜਿਹੜਾ ਇਹ ਸੰਜੋਗੀ ਵੇਖਿਆ ਜੇ, ਇਹਨੂੰ ਡੋਲਣ ਨਾ ਦਿਆ ਜੇ, ਦੁਬਾਰਾ ਨਾ ਇਹਦੇ ਤੇ ਹਉਮੈ ਜ਼ੋਰ ਕਰ ਜਾਏ। ਹਉਮੈ ਨੇ ਵੇਖਣਾ ਆ ਕਦੋਂ ਇਹ ਇਹਦੀ ਬਿਰਤੀ ਬਦਲੇ, ਇਹ ਮੇਰੀ ਸਮਝ ਧਾਰਨ ਕਰੇ। ਹੁਣ ਉਹ ਜੀਵ ਹਉਮੈ ਦੇ ਵਿੱਚ ਚੱਲਦਾ ਚੱਲਦਾ, ਆਪ ਦੀ ਸਿਆਣਪ ਦੇ ਵਿੱਚ ਚੱਲਦਾ ਚੱਲਦਾ, ਮੈਂ ਆਹ ਪਹਿਲੋਂ ਕਰਨਾ ਹੈ, ਮੈਂ ਇਸ ਤਰ੍ਹਾਂ ਪਹਿਲੋਂ ਕਰਨਾ ਹੈ। ਉਹਨੂੰ ਇਹ ਨਹੀਂ ਪਤਾ ਇਹ ਤੈਨੂੰ ਹਉਮੈ ਗਿਆਨ ਦੇ ਰਹੀ ਆ ਵੀ ਤੂੰ ਪਹਿਲੋਂ ਆਹ ਕਰ, ਫਿਰ ਆਹ ਕਰ, ਫਿਰ ਆਹ ਕਰ। ਸੰਤ ਬ੍ਰਹਮ ਦੇ ਵਿੱਚੋਂ ਗਿਆਨ ਦਿੰਦੇ ਆ, ਦੁਨਿਆਵੀ ਵੀ ਦਿੰਦੇ ਨੇ, ਇਲਾਹੀ ਵੀ ਦਿੰਦੇ ਨੇ, ਪਹਿਲੋਂ ਆਹ ਕਰ ਲੈ। ਉਹ ਕਹਿੰਦਾ ਨਾ ਨਾ ਜੀ, ਪਹਿਲੋਂ ਆਪਾਂ ਆਹ ਕਰਨਾ ਹੈ। ਹੁਣ ਜੇ ਆਪਾਂ ਸੰਤਾਂ ਦਾ ਇੱਕ ਬਚਨ ਮੰਨਿਆ ਤੇ ਜਿਹੜਾ ਸਾਡਾ ਬਚਨ ਸਾਡੇ ਅੰਦਰ ਚੱਲਦਾ, ਉਹ ਮਨ ਕਰੇ 5 ਸਾਲ ਬਾਅਦ ਜਾ ਕੇ ਸਮਝ ਆਵੇ ਵੀ ਸੰਤ ਉਦੋਂ ਸਹੀ ਕਹਿੰਦੇ ਸੀ, ਤੇ 5 ਸਾਲ ਦੀ ਕਮਾਈ ਖਤਮ, ਮਾੜੇ ਭਾਗ।